ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਇੱਕ ਵਾਰ ਤੋਂ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਤੇ ਤੁਹਾਡਾ ਵੀ ਸਵਾਗਤ ਸਰ।
ਜੀ, ਸ਼ੁਕਰੀਆ।
ਅਗਲੀ ਖਬਰ ਦੇ ਵੱਲ ਵਧਦੇ ਹਾਂ। ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਮਜੀਠਾ ਦੇ ਇਲਾਕੇ ਦੇ ਵਿੱਚ ਥੈਲੀਆਂ ਦੇ ਵਿੱਚ ਵਿਕਦੀ ਜ਼ਹਿਰੀਲੀ ਸ਼ਰਾਬ ਦਾ ਰੌਲਾ ਪਿਆ ਸੀ। ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਸ ਉੱਤੇ ਕਾਰਵਾਈ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਮਤਲਬ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਬਠਿੰਡੇ ਦੇ ਇੱਕ ਢਾਬੇ ਦੇ ਵਿੱਚ ਉਹਨਾਂ ਨੇ ਆਬਕਾਰੀ ਵਿਭਾਗ ਵਾਲਿਆਂ ਨੇ ਪੁਲਿਸ ਦੇ ਨਾਲ ਮਿਲ ਕੇ ਛਾਪਾ ਮਾਰਿਆ, ਜਿਹਦੇ ਵਿੱਚ ਉਹਨਾਂ ਨੇ 80 ਲੀਟਰ ਇਥਾਨੋਲ ਜਿਹੜੀ ਹੈ ਉਹ ਜ਼ਬਤ ਕਰ ਲਈ ਤੇ ਕੁਝ ਗ੍ਰਿਫਤਾਰੀਆਂ ਵੀ ਕੀਤੀਆਂ। ਕੀ ਕਹਿੰਦੇ ਹੋ?
ਜੀ ਬਿਲਕੁਲ ਸ਼ੀਤਲ ਜੀ, ਜਿਹੜੇ ਐਥਨੋਲ ਆ ਇਹ ਗੁਰਦਾਸਪੁਰ ਦੀ ਇੱਕ ਸ਼ਰਾਬ ਫੈਕਟਰੀ ਤੋਂ ਗੁਜਰਾਤ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਬਠਿੰਡਾ ਦੇ ਲਾਗੇ ਉਹਦੇ ਇੱਕ ਢਾਬੇ ਦੇ ਉੱਤੇ ਇਹ ਟਰੱਕ ਜਿਹੜੇ ਰੁਕਦੇ ਸੀਗੇ, ਉਹ ਢਾਬਾ ਮਾਲਕ ਨਾਲ ਮਿਲ ਕੇ ਉਹਦੇ ਵਿੱਚ ਉਹ ਚੋਰੀ ਹੁੰਦੀ ਸੀ ਤੇ ਕਿਹਾ ਜਾਂਦਾ ਵੀ ਇਹਦੇ ਨਾਲ ਫਿਰ ਇੱਕ ਦੇਸੀ ਰੂੜੀ ਮਾਰਕਾ, ਢੇਰ ਮਾਰਕਾ ਜਿਹੜੀ ਸ਼ਰਾਬ ਬਣਦੀ ਸੀ ਤੇ ਉਹ ਜਿਹੜੀ ਸ਼ਰਾਬ ਆ ਉਹ ਫਿਰ ਜਿਹੜੇ ਮਾਤੜ ਲੋਕ ਨੇ ਉਹਨਾਂ ਨੂੰ ਮਿਲਦੀ ਸੀ। ਹਾਲਾਂਕਿ ਇਸ ਮਾਮਲੇ 'ਚ ਢਾਬਾ ਮਾਲਕ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਪਰ ਜਿਹੜੇ ਇਹ ਸ਼ਰਾਬ ਬਣਦੀ ਕਿੱਥੇ ਸੀ, ਕਿਹਨਾਂ ਲੋਕਾਂ ਨੂੰ ਸਪਲਾਈ ਹੁੰਦੀ ਸੀ ਤੇ ਇਹਦੇ ਵਿੱਚ ਕੌਣ-ਕੌਣ ਲੋਕ ਇਨਵੋਲਵ ਨੇ, ਇਹਦੀ ਹਾਲੇ ਪੁਲਿਸ ਜਿਹੜੀ ਆ ਛਾਣਬੀਣ ਕਰ ਰਹੀ ਆ ਸਾਰੀ। ਇਹਦੇ 'ਚ ਫੈਕਟਰੀ ਵਾਲਿਆਂ ਤੋਂ ਵੀ ਪੁੱਛਗਿੱਛ ਹੋਊਗੀ, ਜਿੱਥੇ ਜਾ ਰਹੀ ਸੀ ਉੱਥੋਂ ਵੀ ਪੁੱਛਗਿੱਛ ਹੋਊਗੀ, ਟਰਾਂਸਪੋਰਟ ਵਾਲਿਆਂ ਤੋਂ ਵੀ ਹੋਊਗੀ। ਹੋ ਸਕਦਾ ਵੀ ਇਹਦੇ 'ਚ ਕੋਈ ਵੱਡਾ ਰੈਕਟ ਸਾਹਮਣੇ ਆਵੇ। ਚੰਗੀ ਗੱਲ ਹੈ, ਬਿਨਾਂ ਸ਼ੱਕ ਆ ਵੀ ਜਿਹੜੀ ਚੋਰ ਨੂੰ ਨਹੀਂ, ਚੋਰ ਦੀ ਮਾਂ ਨੂੰ ਫੜਨਾ ਚਾਹੀਦਾ। ਸਰਕਾਰ ਨੇ ਇਸ ਜਾਂ ਵਿਭਾਗ ਨੇ ਚੋਰ ਦੀ ਮਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਇੰਨਾ ਸੌਖਾ ਨਹੀਂ ਆ। ਇਹਦੇ ਅੱਗੇ ਬਹੁਤ ਤਹਿਆਂ ਨੇ, ਬਹੁਤ ਲੇਅਰਸ ਨੇ, ਬਹੁਤ ਸ਼ੇਡਸ ਨੇ, ਕਿਉਂਕਿ ਇਹ ਇੱਕ ਬਾਹਰੀ ਜੋ ਦਿਖਦਾ ਇਹ ਉਹੀ ਆ। ਜ਼ਮੀਨੀ ਪੱਧਰ ਤੇ ਤਬਦੀਲੀਆਂ ਦੀ ਵੀ ਲੋੜ ਹੈਗੀ ਆ। ਪੰਜਾਬ ਦੇ ਵਿੱਚ ਹਰ ਸਾਲ ਲੱਖਾਂ ਕਰੋੜਾਂ ਰੁਪਈਆਂ ਦਾ ਨਜਾਇਜ਼ ਸ਼ਰਾਬ ਦਾ ਕਾਰੋਬਾਰ ਹੁੰਦਾ ਆ। ਪੰਜਾਬ ਦੀ 3 ਕਰੋੜ ਦੇ ਲਗਭਗ ਪੋਪੂਲੇਸ਼ਨ ਹੈ ਤੇ ਉਹਦੇ ਚ ਕਰੋੜਾਂ ਲੀਟਰ ਹਰ ਸਾਲ ਸ਼ਰਾਬ ਪੀ ਲਈ ਜਾਂਦੀ ਆ। ਤੇ ਸਾਰੇ ਤਾਂ ਉੱਚ ਵਰਗ ਨਾਲ ਸੰਬੰਧਿਤ ਨਹੀਂ ਆ, ਸਾਰੇ ਤਾਂ ਉਹ ਨਹੀਂ ਆ ਵੀ ਜਿਹੜੇ ਸਕੌਚ ਪੀਣ ਜਾਂ ਸਿੰਗਲ ਮਾਲਟ ਪੀਣ ਜਾਂ ਟ੍ਰਿਪ ਹਨਾ,
ਬਿਲਕੁਲ ਬਿਲਕੁਲ ਹਰ ਕੋਈ ਬ੍ਰਾਂਡਡ ਸ਼ਰਾਬ ਤੱਕ ਨਹੀਂ ਪਹੁੰਚ ਕਰ ਸਕਦਾ।
ਨਹੀਂ ਪੀ ਸਕਦਾ। ਬਹੁਤ ਬਹੁਤ ਗਿਣਤੀ ਇਹ ਵੀ ਹੈ ਵੀ ਜਿਹੜੀ ਸਧਾਰਨ ਜਿਹੜੀ ਠੇਕਿਆਂ ਤੋਂ ਮਿਲਦੀ ਉਹ ਵੀ ਨਹੀਂ ਪੀ ਸਕਦੀ। ਤੇ ਪੰਜਾਬ ਦੇ ਵਿੱਚ ਗਰੀਬ ਤਬਕੇ ਇੱਕ ਵੱਡੀ ਗਿਣਤੀ ਦੇ ਵਿੱਚ ਆ, ਉਹ ਪੀਂਦੇ ਆ ਜਿਹੜੀ ਠੇਕਿਆਂ ਤੋਂ ਦੇਸੀ ਸ਼ਰਾਬ ਲੈ ਕੇ। ਹੁਣ ਉਹਨਾਂ ਤੋਂ ਵੀ ਗਰੀਬ ਤਬਕਾ ਹੇਠਾਂ ਹੈਗਾ ਆ, ਉਹ ਫਿਰ ਉਹਨਾਂ ਕੋਲ ਜੀ ਤਾਂ ਉਹਨਾਂ ਦਾ ਵੀ ਕਰਦਾ ਵੀ ਉਹ ਵੀ ਮਾੜਾ ਮੋਟਾ ਸਿਰ ਘੁਮਾਉਣ। ਉਹ ਸਿਰ ਘੁਮਾਉਣ ਦੇ ਚੱਕਰ 'ਚ ਫਿਰ ਉਹ ਜ਼ਹਿਰੀਲੀ ਸ਼ਰਾਬ ਪੀਣ ਲਈ ਮਜਬੂਰ ਹੁੰਦੇ ਆ, ਕਿਉਂਕਿ ਉਹ ਸਸਤੀ ਮਿਲਦੀ ਆ। ਗੱਲ ਇਹ ਹੈ ਵੀ ਜਦੋਂ
ਥੈਲੀਆਂ ਦੇ ਵਿੱਚ ਮਿਲਦੀ ਤਾਂ ਸਸਤੀ ਹੈ ਨਾ।
ਕੱਲੀ ਥੈਲੀਆਂ 'ਚ ਨਹੀਂ ਮਿਲਦੀ, ਉਹ ਸੁਧੀ ਸਪਿਰਿਟ ਹੀ ਮਿਲਣ ਡਈ ਆ। ਉਹ ਜਦੋਂ ਉਹ ਸਪਿਰਿਟ ਜ਼ਿਆਦਾ ਗੜਬੜ ਕਰ ਜਾਂਦੀ ਆ, ਜਿਹੜਾ ਐਥਨੋਲ ਵਗੈਰਾ ਜਿਹੜਾ ਮਿਕਸਚਰ ਆ, ਕੀ ਕੀ ਉਹਦੇ 'ਚ ਪਾਇਆ ਜਾਂਦਾ, ਕੀ ਨਹੀਂ, ਬਹੁਤੇ ਟੀਕਿਆਂ ਵਾਲੀ ਬਣੀ ਜਾਣ ਡਈ ਆ, ਬਹੁਤਾ ਕੁਝ, ਬਹੁਤ ਕੁਝ, ਬੜੀ ਮਿਲਾਵਟ ਹੈ ਇੱਥੇ। ਅਸਲ 'ਚ ਮਿਲਾਵਟਖੋਰਾਂ ਦਾ ਕੋਈ ਦੀਨ ਇਮਾਨ ਹੀ ਨਹੀਂ ਹੈਗਾ। ਅਸਲ 'ਚ ਹਰ ਬੰਦਾ ਪੈਸੇ ਦੀ ਦੌੜ ਪਿੱਛੇ ਲੱਗਾ ਹੋਇਆ। ਉਹਨੂੰ ਪਤਾ ਆ ਵੀ ਉੱਪਰ ਵੀ ਚੋਰ ਬੈਠੇ ਨੇ, ਥੱਲੇ ਵੀ ਚੋਰ ਬੈਠੇ ਨੇ, ਜੱਜ, ਵਕੀਲ, ਤਹਿਸੀਲ, ਕਚਹਿਰੀ, ਪੁਲਿਸ, ਪ੍ਰਸ਼ਾਸਨ, ਸਭ ਮਿਲੀ ਜੁਲੀ ਖੇਡ ਆ। 4-6 ਮਹੀਨੇ ਅੰਦਰ ਰਹਿੰਦੇ, ਫੇਰ ਆ ਜਾਂਦੇ, ਫੇਰ ਉਹੀ ਧੰਦਾ ਸ਼ੁਰੂ ਕਰ ਦਿੰਦੇ ਆ। ਮਤਲਬ ਗੱਲ ਇਹ ਆ ਵੀ ਕੁਝ ਵੀ ਮਤਲਬ ਇਦਾਂ ਦਾ ਹੈ ਨਹੀਂ ਆ ਵੀ ਜਿਹੜਾ ਲੋਕਾਂ ਦੇ ਵਿੱਚ ਇਹ ਡਰ ਪਵੇ ਵੀ ਜੇ ਉਹ ਇਦਾਂ ਦੇ ਕਾਰੋਬਾਰ ਜਾਂ ਧੰਦੇ ਕਰਨਗੇ ਤਾਂ ਉਹਦਾ ਉਹਨਾਂ ਨੂੰ ਵੱਡੇ ਪੱਧਰ ਤੇ ਖਮਿਆਜ਼ਾ ਭੁਗਤਣਾ ਪਊਗਾ।
ਬਿਲਕੁਲ।
ਉਦਾਂ ਦਾ ਕੋਈ ਡਰ ਭੈ ਹੈ ਨਹੀਂ ਹੈ। ਇਸੇ ਕਰਕੇ ਅੱਛਾ, ਇੱਕ ਹੋਰ ਬੜੀ ਵੱਡੀ ਗੱਲ ਆ ਵੀ ਸਭ ਤੋਂ ਵੱਧ ਜਿਹੜਾ ਰੱਬ ਰੱਬ ਜਾਂ ਰੱਬ ਦਾ ਨਾਂ ਲਿਆ ਜਾਂਦਾ ਜਾਂ ਵੱਖ-ਵੱਖ ਧਰਮਾਂ ਦਾ ਇੱਥੇ ਜ਼ਿਕਰ ਕੀਤਾ ਜਾਂਦਾ, ਰੱਬ ਨੂੰ ਮੰਨਣ ਵਾਲਿਆਂ ਦੇ ਵੀ ਘਾਟ ਇੱਥੇ ਨਹੀਂ ਹੈ ਤੇ ਰੱਬ ਦੇ ਬੰਦਿਆਂ ਨੂੰ ਮਾਰਨ ਦੇ ਵਿੱਚ ਵੀ ਇਹ ਲੋਕ ਪਿੱਛੇ ਨਹੀਂ ਆ। ਮਤਲਬ ਇਹਨਾਂ ਦੇ ਦੁੱਧ ਮਿਲਾਵਟੀ, ਇਹਨਾਂ ਦੀਆਂ ਸਬਜ਼ੀਆਂ ਮਿਲਾਵਟੀ, ਇਹਨਾਂ ਦੀਆਂ ਫਸਲਾਂ ਮਿਲਾਵਟੀ, ਇਹਨਾਂ ਦੀਆਂ ਦਾਲਾਂ ਮਿਲਾਵਟੀ, ਇਹਨਾਂ ਦਾ ਮਤਲਬ ਕਿਹੜੀ ਚੀਜ਼ ਦੇ ਵਿੱਚ ਮਿਲਾਵਟ ਨਹੀਂ ਕਰਦੇ। ਮਤਲਬ ਹਰ ਪਾਸੇ ਮਤਲਬ ਇਹਨਾਂ ਨੇ ਆਪਣਾ ਦੀਨ ਤੇ ਈਮਾਨ ਜਿਹੜਾ ਛਿੱਕੇ ਟੰਗਿਆ ਹੋਇਆ। ਸ਼ਰਾਬ ਤਾਂ ਫਿਰ ਚਲੋ ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਲਗਜ਼ਰੀ ਆ। ਜੇ ਤੁਸੀਂ ਉਹਦੇ ਵਿੱਚ ਨਹੀਂ, ਦਾਲਾਂ, ਫਰੂਟ, ਸਬਜ਼ੀਆਂ ਦੇ ਵਿੱਚ ਲੋਕਾਂ ਨੂੰ ਗੰਦ ਖਵਾ ਰਹੇ ਹੋ, ਤਾਂ ਮਤਲਬ ਇਹ ਆ ਵੀ ਸ਼ਰਾਬ ਦੇ ਵਿੱਚ ਤੁਸੀਂ ਮਤਲਬ ਇਹ ਮੰਨ ਨਹੀਂ ਸਕਦੇ ਵੀ ਉਹ ਤੁਹਾਨੂੰ ਸਾਫ਼ ਸੁਥਰੀ ਤੇ ਠੀਕ ਮਿਲ ਜੂਗੀ। ਸੋ ਕੁੱਲ ਮਿਲਾ ਕੇ ਇਹ ਆ ਵੀ ਜਿਹੋ ਜਿਹੀ ਕੋਕੋ ਆ, ਉਹੋ ਜਿਹੇ ਬੱਚੇ ਆ।
ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਅਮਰੂਦ ਬਾਗ ਘੁਟਾਲੇ ਨੂੰ ਲੈ ਕੇ ਇੱਕ ਵੱਡਾ ਫੈਸਲਾ ਆਇਆ, ਜਿਸ ਵਿੱਚ ਨਾਇਬ ਤਹਿਸੀਲਦਾਰ ਤੇ ਕੇਸ ਚਲਾਉਣ ਦੀ ਹੁਣ ਮਨਜ਼ੂਰੀ ਮਿਲ ਗਈ ਆ। ਕੀ ਕਹਿੰਦੇ?
ਜੀ ਬਿਲਕੁਲ, ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਘਪਲਾ ਹੋਇਆ ਸੀ। ਕਮਾਲ ਦੀ ਗੱਲ ਇਹ ਆ, ਇਹ ਘਪਲਾ ਕਾਗਜ਼ਾਂ ਦੇ ਵਿੱਚ ਹੀ ਹੋ ਗਿਆ ਤੇ 120 ਕਰੋੜ ਰੁਪਏ ਦਾ ਘਪਲਾ ਹੋ ਗਿਆ, ਜਿਹਦੇ ਵਿੱਚ ਅਫਸਰਾਂ ਨੇ ਮਿਲ ਕੇ, ਕੁਝ ਲੋਕਾਂ ਦੇ ਨਾਲ ਮਿਲ ਕੇ ਵੱਡਾ ਘਪਲਾ ਕੀਤਾ। 120 ਕਰੋੜ ਰੁਪਈਆ ਜਿਹੜਾ ਆ ਆਪਣੇ ਖਾਤਿਆਂ 'ਚ ਟ੍ਰਾਂਸਫਰ ਕਰ ਲਿਆ।
ਕਰ ਲਿਆ।
ਨਾ ਕੋਈ ਬਾਗ ਲੱਗਾ, ਨਾ ਕੋਈ ਜ਼ਮੀਨ ਲਈ, ਸਾਰੇ ਗੱਲੀ ਬੱਤੀ ਹੋ ਗਿਆ। ਗੱਲੀ ਬਾਤੀ ਇਹਨਾਂ ਨੇ ਹਨਾ ਮਤਲਬ ਗੱਲਾਂ ਬਾਤਾਂ ਦਾ ਕੜਾਹ ਕਰਕੇ ਪੈਸੇ ਆਪਣੀ ਜੇਬਾਂ 'ਚ ਪਾ ਲਏ। ਘੁਟਾਲੇ ਦਾ ਖੁਲਾਸਾ ਹੋ ਗਿਆ। ਮਤਲਬ ਕੁਝ ਅੰਦਰਲੇ ਲੋਕ ਵੀ ਹੁੰਦੇ ਜਿਨ੍ਹਾਂ ਨੂੰ ਹਿੱਸਾ ਪੱਤੀ ਨਹੀਂ ਮਿਲਦਾ, ਜਾਂ ਕੋਈ ਸੱਚੀ ਸਮਾਜ ਦੇ ਵਿੱਚ ਚੰਗੇ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਇਹ ਚੀਜ਼ਾਂ ਜਰ ਨਹੀਂ ਹੁੰਦੀਆਂ ਕਿ ਇਹ ਕਿੰਨਾ ਮਤਲਬ ਠੱਗੀ ਠੋਰੀ ਕਰ ਕਰ ਰਹੇ ਨੇ। ਸੋ ਘੁਟਾਲਾ ਹੋ ਗਿਆ, 22 ਦੇ ਵਿੱਚ ਘੁਟਾਲਾ ਉਜਾਗਰ ਹੋਇਆ ਤੇ ਇਹਦੇ 'ਚ ਕਈ ਲੋਕਾਂ ਨੂੰ ਸਰਕਾਰ ਨੇ ਚੁੱਕ ਕੇ ਅੰਦਰ ਕਰਤਾ। ਹੁਣ ਜਿਹੜਾ ਇਸ ਘੁਟਾਲੇ ਦਾ ਇੱਕ ਹੋਰ ਦੋਸ਼ੀ ਸੀਗਾ ਨਾਇਬ ਤਹਿਸੀਲਦਾਰ, ਉਹਦੇ ਖਿਲਾਫ ਵੀ ਸਰਕਾਰ ਨੇ ਕਾਰਵਾਈ ਕਰਨ ਦੇ ਆਦੇਸ਼ ਦੇ ਦਿੱਤੇ ਆ। ਹੁਣ ਪਰ ਇਹਦੇ ਵਿੱਚ ਜਿਹੜੇ ਦੋ ਆਈਏਐਸ ਅਫਸਰ ਫਸੇ ਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ, ਜਾਂ ਜਿਹੜੀ ਦੂਜੀ ਅਫਸਰਸ਼ਾਹੀ ਆ ਉਹਨਾਂ ਦੇ ਬਾਰੇ ਤੁਸੀਂ ਕੀ ਕਰੋਗੇ? ਗੱਲ ਇਹ ਆ ਵੀ ਬਿਨਾਂ ਸ਼ੱਕ ਸਰਕਾਰ, ਮੌਜੂਦਾ ਸਰਕਾਰ ਭ੍ਰਸ਼ਟਾਚਾਰ ਦੇ ਮਸਲੇ ਤੇ ਬਹੁਤ ਸਾਰੇ ਚੰਗੇ ਕੰਮ ਕਰ ਰਹੀ ਆ। ਸਾਨੂੰ ਜਿਹੜਾ ਕੰਮ ਚੰਗਾ ਹੋ ਰਿਹਾ ਉਹਦੀ ਸਾਨੂੰ ਤਾਰੀਫ ਕਰਨੀ ਚਾਹੀਦੀ ਹੈ ਵੀ ਚੰਗਾ ਕੰਮ ਹੋ ਰਿਹਾ।
ਬਿਲਕੁਲ।
ਪਰ ਉਹ ਸਿਰਫ ਦਿਖਾਉਣ ਲਈ ਨਾ ਹੋਵੇ, ਉਹ ਅਮਲੀ ਰੂਪ ਦੇ ਵਿੱਚ ਹੋਵੇ। ਸਰਕਾਰ ਨੂੰ ਮਤਲਬ ਆਪ ਵੀ ਇਮਾਨਦਾਰੀ ਦੀ ਮਿਸਾਲ ਬਣਨਾ ਚਾਹੀਦਾ। ਸਿਰਫ ਇਹ ਨਹੀਂ ਆ ਵੀ ਦੂਜਿਆਂ ਨੂੰ ਦਿਖਾਉਣ ਦੇ ਲਈ ਹੀ ਇਮਾਨਦਾਰੀ ਹੋਵੇ, ਖੁਦ ਵੀ ਇਮਾਨਦਾਰ ਹੋਵੋ, ਦੂਜਿਆਂ ਨੂੰ ਵੀ ਇਮਾਨਦਾਰ ਤਾਂ ਹੀ ਤੁਸੀਂ ਹੋਣ ਦਾ ਕਹਿ ਸਕਦੇ ਹੋ ਜੇ ਤੁਸੀਂ ਆਪ ਠੀਕ ਹੋ।
ਕਹਿੰਦੇ ਹੁੰਦੇ ਨਾ, ਸਭ ਤੋਂ ਪਹਿਲਾਂ ਆਪਣੇ ਘਰ ਤੋਂ ਹੀ ਸ਼ੁਰੂ ਕੀਤਾ ਜਾਂਦਾ
ਜੀ। ਬਿਲਕੁਲ, ਕਿਉਂਕਿ ਸਿਸਟਮ ਹੀ ਸਾਰਾ ਗੜਬੜ ਹੈ ਹਨਾ। ਪੰਜਾਬ ਦੇ ਵਿੱਚ ਕੋਈ ਵੀ ਕੰਮ, ਪੰਜਾਬ ਕੀ ਸਾਡੇ ਪੂਰੇ ਮੁਲਕ ਦਾ ਹੀ ਇਹ ਹਾਲ ਹੈ। ਸਿਆਸਤ ਤਾਂ ਪੈਸੇ ਤੋਂ ਬਿਨਾਂ ਚੱਲਦੀ ਹੀ ਨਹੀਂ। ਅਫਸਰਸ਼ਾਹੀ ਪੂਰੀ ਦਾ ਬੇੜਾ ਗਰਕਿਆ ਪਿਆ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਥੱਲੇ ਆਉਂਦੇ ਜਾਓਗੇ, ਕਿਹੜਾ ਤੰਤਰ ਆ, ਮਤਲਬ ਵਕੀਲ, ਜੱਜ, ਬਿਊਰੋਕਰੇਟ, ਪੁਲਿਸ ਅਫਸਰ, ਲੋਕਲ ਬਾਡੀਜ਼, ਮਤਲਬ ਕੋਈ ਇੱਕ ਡਿਪਾਰਟਮੈਂਟ ਦਾ ਨਾਮ ਲਓ ਜਿਹਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਭ੍ਰਸ਼ਟ ਨਹੀਂ ਆ। ਪਰ ਜੇ ਸਰਕਾਰ ਇਹਨਾਂ ਨੂੰ ਸਿੱਧੇ ਰਾਹੇ ਪਾਉਣ ਦੀ ਕੋਸ਼ਿਸ਼ ਕਰ ਰਹੀ ਆ ਤਾਂ ਲੋਕਾਂ ਨੂੰ ਵੀ ਉਹਦਾ ਸਾਥ ਦੇਣਾ ਚਾਹੀਦਾ ਵੀ ਵਾਕਈ ਸਰਕਾਰ ਗੰਭੀਰ ਆ। ਸਰਕਾਰ ਨੂੰ ਵੀ ਉਨੀ ਹੀ ਗੰਭੀਰਤਾ ਦਿਖਾਉਣ ਦੀ ਲੋੜ ਆ। ਇਹ ਇਦਾਂ ਦੀਆਂ ਪਿਛਲੇ ਕੁਝ ਇੱਕ ਸਮੇਂ ਦੇ ਵਿੱਚ ਸਰਕਾਰ ਨੇ ਇਹ ਬਹੁਤ ਉਦਾਹਰਣਾਂ ਪੇਸ਼ ਕੀਤੀਆਂ ਨੇ। ਕੱਲਾ ਨਾਇਬ ਤਹਿਸੀਲਦਾਰ ਨਹੀਂ, ਹੋਰ ਵੀ ਕਈ ਉਦਾਹਰਣਾਂ ਪੇਸ਼ ਕੀਤੀਆਂ ਨੇ। ਤਾਂ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਲੋਕ ਜਿਹੜੇ ਨੇ ਜਿੱਦਾਂ ਜਿੱਦਾਂ ਜਾਗਰੂਕ ਹੁੰਦੇ ਜਾਣਗੇ, ਉੱਦਾਂ ਉੱਦਾਂ ਜਿਹੜੇ ਇਹ ਭ੍ਰਸ਼ਟਾਚਾਰ ਤੇ ਜਿਹੜੇ ਚੋਰ ਉਚੱਕੇ ਆ ਉਹ ਖਤਮ ਹੁੰਦਾ ਜਾਊਗਾ।
ਬਿਲਕੁਲ ਜੀ, ਬਿਲਕੁਲ। ਸੋ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਅੱਜ ਅਸੀਂ ਜਿਨ੍ਹਾਂ ਖਬਰਾਂ ਦੇ ਉੱਤੇ ਚਰਚਾ ਕੀਤੀ, ਤੁਹਾਡੀ ਉਹਨਾਂ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਪ੍ਰੋਗਰਾਮ ਕਿੱਦਾਂ ਦਾ ਲੱਗਦਾ ਸਾਨੂੰ ਇਹ ਵੀ ਦੱਸਿਓ। ਸਰ, ਅੱਜ ਵਾਸਤੇ ਮੰਗਦੇ ਹਾਂ ਇਜਾਜ਼ਤ, ਧੰਨਵਾਦ।
ਧੰਨਵਾਦ।